ਲੱਗੇ ਅੱਜ ਸਰੋਂ ਵਾਲੀ ਪੈਲੀ ਵਾਹੁਣ। ਲਓ ਬਾਈ, ਸ਼ਾਮਾਂ ਪੈ ਗਈਆਂ। ਕਮਾਦ ਬੀਜਣ ਵਾਸਤੇ ਆ ਸਰੋਂ ਵਾਲੀ ਪੈਲੀ ਵੀ ਕਰਤੀ ਬਣਾਉਣੀ ਸ਼ੁਰੂ। ਕੱਲ੍ਹ ਸਰੋਂ ਕੱਢੀ ਤੇ ਸਾਡਾ ਇਰਾਦਾ ਵਾਰਤਾ ਹੈਗਾ, ਪਾਣੀ ਲਾਇਆ ਦਾ ਸੀ ਵੀ ਚੱਲ ਕਮਾਦ ਬੀਜ ਦਈਏ ਇਹ 'ਚ। ਅਜੇ ਟਾਈਮ ਕਮਾਦ ਦੀ ਬਿਜਾਈ ਦਾ। ਉੱਧਰ ਮੋਢੇ ਦੀ ਸਾਂਭ ਸੰਭਾਲ ਚੱਲਣ ਡਈ ਤੇ ਲਹਿਰਾ ਵੀ ਬਿਜਾਈ ਦਾ ਕੰਮ ਚੱਲਣ ਡਿਆ ਨਾਲ ਹੀ। ਪਹਿਲਾਂ ਤੇ ਇਰਾਦਾ ਰੂਟਾਵੀਟਰ ਫੇਰਨ ਦਾ ਸੀ, ਪਰ ਪੈਲੀ ਨਾ ਗਿੱਲੀ ਆ ਥੋੜ੍ਹੀ ਜਿਹੀ, ਪਾਣੀ ਲਾਇਆ ਸੀ। ਤੇ ਸਾਡਾ ਇਰਾਦਾ ਬਣਿਆ ਵੀ ਚੱਲ ਤਵਿਆਂ ਨਾਲ ਫੋਲ ਦਿੰਦੇ ਆ ਤੇ ਫਿਰ ਉੱਤੇ ਰੂਟਾਵੀਟਰ ਕਰ ਦਾਂਗੇ, ਪੈਲੀ ਥੋੜ੍ਹੀ ਜਿਹੀ ਸੁੱਕ ਜਾਊਗੀ ਕਿਉਂਕਿ ਗਿੱਲੀ ਜ਼ਿਆਦਾ ਅਜੇ। ਤੇ ਅੱਜ ਦੀ ਧੁੱਪ ਲੱਗਣ ਦਿੰਦੇ ਆ ਹੁਣ ਜਿੰਨੀ ਲੱਗਦੀ ਆ, ਸਵੇਰੇ ਫਿਰ ਰੂਟਾਵੀਟਰ ਫੇਰ ਦਾਂਗੇ। ਕਣਕਾਂ ਵੀ ਇੱਧਰ ਬਸ ਐਨ ਤਿਆਰ ਆ ਪੱਕਣ ਨੂੰ, ਮੇਰੇ ਹਿਸਾਬ ਨਾਲ ਵੀਹ ਕੁ ਤਰੀਕ ਦੇ ਲਾਗੇ ਵੱਢੀਆਂ ਜਾਣੀਆਂ। ਤੇ ਕੰਬਾਈਨ ਵਾਲੇ ਕਹਿਣ ਡੇ ਵੀ ਅਸੀਂ ਅਠਾਰਾਂ ਨੂੰ ਆ ਜਾਣਾ ਵਾ। ਉਹ ਪਟਿਆਲੇ ਆਉਂਦੇ ਆ ਹਰ ਸਾਲ, ਤੇ ਕਹਿੰਦੇ ਵੀ ਅਠਾਰਾਂ ਨੂੰ ਅਸੀਂ ਆ ਜਾਣਾ ਤੇ ਉੱਨੀ ਨੂੰ ਜਾਂ ਵੀਹ ਨੂੰ ਮੇਰੇ ਹਿਸਾਬ ਨਾਲ ਵੱਢੀ ਜਾਣੀ, ਐਨ ਹੋਏ ਨਹੀਂ ਤਿਆਰ। ਬਸ ਆ ਬੰਨੇ ਬੰਨੇ ਰਹਿ ਗਏ ਮਾੜੇ ਮਾੜੇ ਹਰੇ ਹਰੇ ਛਿੱਟੇ ਥੋੜ੍ਹੇ ਜਿਹੇ, ਬਾਕੀ ਤਾਂ ਲਗਭਗ ਪੱਕ ਹੀ ਗਈ ਆ। ਇੱਧਰ ਵੀ ਆਸੇ ਪਾਸੇ ਵੀ ਸਾਰਿਆਂ ਦੀਆਂ ਹੋ ਗਈਆਂ ਲਗਭਗ। ਮੁੱਕ ਗਿਆ ਕੰਮ, ਪਾੜ ਪੈ ਗਈ, ਹੁਣ ਸਵੇਰ ਤੱਕ ਹੋ ਜਾਊਗੀ ਸਹੀ, ਜਿਹੜੀ ਗਿੱਲੀ ਥੋੜ੍ਹੀ ਥੋੜ੍ਹੀ।